ਬਦਲਾ ਹੈ ਪਹਿਲਗਾਮ ਦਾ ਭਾਰਤ ਦੇਸ਼ ਨੇ ਲਿਆ, ਤਾਂ ਉਸ ਤੋਂ ਬਾਅਦ ਜਿਹੜਾ ਡਰ ਦਾ ਮਾਹੌਲ ਹੈ ਜ਼ਰੂਰ ਬਣਿਆ ਹੋਇਆ ਹੈ। ਪੈਸੇ ਕਢਾਉਣ ਆਏ ਹੋ, ਕੀ ਲੱਗ ਰਿਹਾ, ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ?
ਸਰ, ਪਿੰਡ ਭਕਨਾ ਕਲਾਂ ਦੇ ਮੈਂ ਰਹਿਣ ਵਾਲਾ ਹਾਂ। ਸਰ, ਕੋਈ ਲੜਾਈ ਦਾ ਮਾਹੌਲ ਕਰਕੇ ਸਰ ਵੇਖੋ ਤੁਹਾਡੇ ਸਾਹਮਣੇ ਕਿੰਨੀਆਂ ਲਾਈਨਾਂ ਲੱਗੀਆਂ, ਲੋਕੀ ਪੈਸਾ ਕਢਾਉਣ ਆਉਂਦੇ, ਕੋਈ ਸੌਦਾ ਲੈਣ ਜਾਂਦੇ ਆ, ਕੋਈ ਸਿਲੰਡਰ ਲੈਣ ਜਾਂਦੇ ਆ। ਇਹ ਕਹਿੰਦੇ ਆ ਵੀ ਮਸਲਾ ਹੱਲ ਹੋਣਾ ਚਾਹੀਦਾ, ਨਹੀਂ ਤੇ ਸਿੱਖ ਫੌਜੀ ਜਵਾਨਾਂ ਦੇ ਨਾਲ ਆਪਾਂ ਖੜੇ ਮੋਢੇ ਨਾਲ ਮੋਢਾ ਖਲੋ ਕੇ ਸਰ, ਜੇ ਟਰਾਲੀ ਟਰੈਕਟਰ ਦੀ ਕਿਸੇ ਦੀ ਵੀ ਲੋੜ ਆ, ਅਸਲਾ ਖੜਨਾ ਹੋਵੇ ਤੇ ਆਪਾਂ ਕਰਨਾ।
ਇਸ ਕਰਕੇ ਲੋਕਾਂ ਨੂੰ ਪ੍ਰੋਬਲਮ ਆਈ, ਹਾਲਾਤ ਬਣੇ ਜਾਂਦੇ ਆ। ਇਹਨਾਂ ਕੇ ਲੋਕਾਂ ਨੂੰ ਮਾਝੀ ਪੈਸਾ ਟਕਾ ਕੋਲੋਂ ਸੌਦਾ ਪਤਾ ਖਰੀਦਾਂਗੇ, ਜਾਵਾਂਗੇ ਕਿਤੇ ਤੇਲ ਪਾਣੀ ਲਿਆਉਣਾ, ਘਰ ਦੇ ਖਰਚੇ ਕਰਨੇ।
ਜੀ। ਜਦੋਂ ਜਦੋਂ ਸਵੇਰੇ ਪਿੰਡ ਚੋਂ ਨਿਕਲੇ ਉਹ ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ?
ਹਾਂ, ਇਸ ਕਰਕੇ
ਲੋਕਾਂ ਦੇ ਡਰ ਤੇ ਮਾਹੌਲ ਹੈ।
ਸਹਿਮੇ ਸਹਿਮੇ ਸਹਿਮੇ।
ਕਿ ਸਵੇਰ ਤੜਕਸਾਰ ਹੀ ਪਾਕਿਸਤਾਨ ਤੋਂ ਜਿਹੜਾ ਬਦਲਾ ਹੈ ਪਹਿਲਗਾਮ ਦਾ ਭਾਰਤ ਦੇਸ਼ ਨੇ ਲਿਆ, ਤਾਂ ਉਸ ਤੋਂ ਬਾਅਦ ਜਿਹੜਾ ਡਰ ਦਾ ਮਾਹੌਲ ਹੈ ਜ਼ਰੂਰ ਬਣਿਆ ਹੋਇਆ। ਜੇ ਅਸੀਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਜਿਹੜੇ ਲਾਗੇ ਦੇ ਪਿੰਡ ਨੇ, ਉੱਥੇ ਜਿਹੜਾ ਕੀ ਮਾਹੌਲ ਹੈ ਉਸ ਦਾ ਜਾਇਜ਼ਾ ਲੈਣ ਲਈ ਪਹੁੰਚੇ ਹਾਂ। ਸਾਡੀ ਲਾਈਵ ਪੰਜਾਬੀ ਦੀ ਟੀਮ ਹੈ ਜਿਹੜੀ ਗਰਾਊਂਡ ਜ਼ੀਰੋ ਤੇ ਪਹੁੰਚੀ ਹੈ ਤੇ ਪਿੰਡਾਂ ਦੇ ਵਿੱਚ ਪਹੁੰਚ ਕੇ ਜਿਹੜੇ ਪਿੰਡਾਂ ਦੇ ਬੈਂਕ ਨੇ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ, ਕਿਉਂਕਿ ਸਾਨੂੰ ਖਬਰ ਮਿਲਦੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਬੈਂਕ ਨੇ ਜਾਂ ਫਿਰ ਖਰੀਦਦਾਰੀ ਕਰਨ ਵਾਲੇ ਜਿਹੜੀਆਂ ਦੁਕਾਨਾਂ ਨੇ, ਉੱਥੇ ਜਿਹੜੀਆਂ ਭੀੜਾਂ ਨੇ ਉਹ ਆਮ ਦਿਨਾਂ ਨਾਲੋਂ ਅਲੱਗ ਦਿਖਾਈ ਦੇ ਰਹੀਆਂ ਨੇ। ਉੱਥੇ ਅਸੀਂ ਪਿੰਡ ਭਕਨਾ ਦੇ ਇੱਕ ਗ੍ਰਾਮੀਣ ਬੈਂਕ ਦੇ ਵਿੱਚ ਆਏ ਹਾਂ, ਜਿੱਥੇ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਕਿ ਤੁਸੀਂ ਲੋਕ ਦੇਖ ਪਾ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਪਹੁੰਚ ਰਹੇ ਨੇ, ਕਿਉਂਕਿ ਪਹਿਲਗਾਮ ਦੀ ਘਟਨਾ ਤੋਂ ਬਾਅਦ ਜਿਹੜਾ ਬਦਲਾ ਜਿਹੜਾ ਹੈ ਉਹ ਭਾਰਤ ਦੇਸ਼ ਨੇ ਪਾਕਿਸਤਾਨ ਤੋਂ ਅੱਜ ਜ਼ਰੂਰ ਲੈ ਲਿਆ, ਮਗਰ ਉਸ ਤੋਂ ਬਾਅਦ ਜਿਹੜਾ ਮਾਹੌਲ ਹੈ ਉਹ ਵੀ ਖਰਾਬ ਹੁੰਦਾ ਹੋਇਆ ਦਿਖਾਈ ਦੇ ਰਿਹਾ। ਫਿਲਹਾਲ ਅਸੀਂ ਪਿੰਡ ਭਕਨਾ 'ਚ ਪਹੁੰਚੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਹੌਲ ਪਿੰਡਾਂ ਦਾ ਲੱਗ ਰਿਹਾ। ਸਰ, ਕੀ ਨਾਮ ਹੈ? ਤੁਸੀਂ ਅੱਜ ਪੈਸੇ ਕਢਾਉਣ ਆਏ ਹੋ, ਕੀ ਲੱਗ ਰਿਹਾ, ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ?
ਸਰ, ਪਿੰਡ ਭਕਨਾ ਕਲਾਂ ਦੇ ਮੈਂ ਰਹਿਣ ਵਾਲਾ ਹਾਂ। ਸਰ, ਕੋਈ ਲੜਾਈ ਦਾ ਮਾਹੌਲ ਕਰਕੇ ਸਰ ਵੇਖੋ ਤੁਹਾਡੇ ਸਾਹਮਣੇ ਕਿੰਨੀਆਂ ਲਾਈਨਾਂ ਲੱਗੀਆਂ, ਲੋਕੀ ਪੈਸਾ ਕਢਾਉਣ ਆਉਂਦੇ, ਕੋਈ ਸੌਦਾ ਲੈਣ ਜਾਂਦੇ ਆ, ਕੋਈ ਸਿਲੰਡਰ ਲੈਣ ਜਾਂਦੇ ਆ। ਇਸ ਕਰਕੇ ਲੜਾਈ ਦਾ ਮਾਹੌਲ ਪੂਰਾ ਬਣਿਆ। 12 ਕਿਲੋਮੀਟਰ ਦੂਰ ਤੇ ਸਾਡਾ ਬਾਰਡਰ ਹੈ, ਅਟਾਰੀ ਦੇ ਮਤਲਬ ਸਰਹੱਦ ਆ, ਤਾਰਾਂ ਲੱਗੇ ਸਰ, ਇਸ ਕਰਕੇ ਡਰ ਦਾ ਮਾਹੌਲ ਬਣਿਆ ਪਿਆ ਹੈ। ਆਪਾਂ ਸਰਕਾਰਾਂ ਨੂੰ ਇਹੀ ਅਪੀਲ ਕਰਦੇ ਹਾਂ, ਹਰ ਕਿਸੇ ਚੀਜ਼ ਦਾ ਸਮਝੌਤਾ, ਹਰ ਕਿਸੇ ਚੀਜ਼ ਦਾ ਮਤਲਬ ਕਿ ਕੋਈ ਵੀ ਝਗੜਾ ਹੋ ਜਾਂਦਾ ਉਹਦਾ ਸਮਝੌਤਾ ਵੀ ਹੋ ਜਾਂਦਾ। ਦੁਨੀਆ ਨੂੰ, ਪਬਲਿਕ ਨੂੰ ਕਿਉਂ ਪਰੇਸ਼ਾਨ ਕਰਦੇ ਜੋ? ਗਰੀਬ ਤੇ ਕਿੰਨਾ ਅਸਰ ਪੈ ਜਾਂਦਾ। ਕੋਈ ਦਿਹਾੜੀਦਾਰ ਬੰਦਾ ਅੱਜ ਕੰਮ ਤੇ ਵੀ ਨਹੀਂ ਗਿਆ, ਉਹ ਵੀ ਵਿਹਲਾ ਬੈਠਾ ਇਸ ਡਰ ਦੇ ਮਾਹੌਲ ਕਾਰਨ ਸਰ।
ਸਰ, ਜੇ ਪਿੰਡ ਭਕਨਾ ਦੀ ਗੱਲ ਕਰੀਏ, ਬਿਲਕੁਲ ਨੇੜੇ ਆ, ਬਾਰਡਰ ਦੀ ਗੱਲ ਕਰੀਏ 12 ਕਿਲੋਮੀਟਰ ਮਹਿਜ਼ ਦੂਰੀ ਤੇ ਆ, ਤੇ ਆਂਢ ਗੁਆਂਢ ਦੇ ਵਿੱਚ ਜਦੋਂ ਤੁਸੀਂ ਨਿਕਲਦੇ ਹੋ ਕੀ ਗੱਲਾਂ ਬਾਤਾਂ ਹੋ ਰਹੀਆਂ ਨੇ?
ਗੱਲਾਂ ਬਾਤਾਂ ਸਰ ਇਹੋ ਹੀ, ਉਹ ਨਿਊਜ਼ਾਂ ਲੋਕੀ ਵੇਖੀ ਜਾਂਦੇ ਆ। ਕੱਲ ਵੀ ਰਾਤੀ ਵੀ ਕਹਿੰਦੇ ਹਮਲਾ ਹੋਇਆ, ਇਸ ਕਰਕੇ ਸਰ ਲੋਕੀ ਡਰੇ ਪਏ ਆ। ਆਪਣਾ ਹਰ ਕੋਈ ਚੀਜ਼ ਦੀ ਕੋਈ ਪੈਸੇ ਲੈਣ ਜਾਂਦੇ ਆ ਸਰ, ਕੋਈ ਕੁਛ ਲੈਣ ਜਾਂਦੇ ਆ ਸਰ। ਆਪਾਂ ਤਾਂ ਇਹੀ ਕਹਿੰਦੇ ਆ ਵੀ ਮਸਲਾ ਹੱਲ ਹੋਣਾ ਚਾਹੀਦਾ, ਨਹੀਂ ਤੇ ਸਿੱਖ ਫੌਜੀ ਜਵਾਨਾਂ ਦੇ ਨਾਲ ਆਪਾਂ ਖੜੇ, ਮੋਢੇ ਨਾਲ ਮੋਢਾ ਖਲੋ ਕੇ ਸਰ। ਜੇ ਟਰਾਲੀ ਟਰੈਕਟਰ ਦੀ ਕਿਸੇ ਦੀ ਵੀ ਲੋੜ ਆ, ਅਸਲਾ ਖੜਨਾ ਹੋਵੇ ਤੇ ਆਪਾਂ ਸਰ ਨਾਲ।
ਜੀ ਬਿਲਕੁਲ, ਇਹ ਪਿੰਡ ਭਕਨਾ ਦੇ ਲੋਕ ਨੇ ਜੋ ਕਿ ਸਾਥ ਜਿਹੜਾ ਹੈ ਉਹ ਜ਼ਰੂਰ ਦੇ ਰਹੇ ਨੇ। ਬਾਪੂ ਜੀ, ਕੀ ਨਾਮ ਹੈ, ਇਸ ਪਿੰਡ ਦੇ ਹੋ?
ਇਹ ਚੀਚਾ ਪਿੰਡ ਆਪਣਾ ਜੀ।
ਬਾਪੂ ਜੀ, ਅੱਜ ਤੁਸੀਂ ਬੈਂਕ ਦੇ ਵਿੱਚ ਪਹੁੰਚੇ ਹੋ, ਆਮ ਦਿਨਾਂ ਨਾਲੋਂ ਭੀੜ ਜਿਹੜੀ ਹੈ ਜ਼ਿਆਦਾ ਦਿਖਾਈ ਦੇ ਰਹੀ ਹੈ, ਕੀ ਕਾਰਨ ਕੀ ਸਮਝ ਰਹੇ ਹੋ?
ਇਸ ਕਰਕੇ ਲੋਕਾਂ ਨੂੰ ਪ੍ਰੋਬਲਮ ਆਈ, ਹਾਲਾਤ ਬਣੇ ਜਾਂਦੇ ਆ। ਇਹਨਾਂ ਕੇ ਲੋਕਾਂ ਨੂੰ ਮਾਝੇ ਪੈਸਾ ਟਕਾ ਕੋਲੋਂ ਸੌਦਾ ਪਤਾ ਖਰੀਦਾਂਗੇ, ਜਾਵਾਂਗੇ ਕਿਤੇ ਡੀਜ਼ਲ ਪਾਣੀ ਲਿਆਉਣਾ, ਘਰ ਦੇ ਖਰਚੇ ਕਰਨੇ।
ਜੀ।
ਹਾਂ, ਇਸ
ਜਦੋਂ ਸਵੇਰੇ ਪਿੰਡ ਚੋਂ ਨਿਕਲੇ ਹੋ, ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ? ਲੋਕਾਂ ਦੇ ਡਰ ਤੇ ਮਾਹੌਲ ਹੈ?
ਸਹਿਮੇ, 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 ਸਹਿਮੇ।
ਬਾਪੂ ਜੀ, ਤੁਸੀਂ ਉਹ ਵੀ ਸਮਾਂ ਦੇਖਿਆ ਹੋਵੇਗਾ, 71 ਦੀ ਲੜਾਈ ਦੀ ਗੱਲ ਕਰੀਏ ਤਾਂ ਉਦੋਂ ਚਾਹੇ ਤੁਸੀਂ ਛੋਟੇ ਹੋਵੋਗੇ, ਮਗਰ ਲੜਾਈ ਦਾ ਮਾਹੌਲ ਵੱਡਿਆਂ ਨੇ ਦੱਸਿਆ ਹੋਵੇਗਾ, ਕੀ ਮਾਹੌਲ ਹੁੰਦਾ ਹੈ?
ਲੜਾਈ ਦੇ ਬਹੁਤ ਮਾੜੇ ਹੀ ਆ ਜੀ, ਮਾੜੇ ਮਾੜੇ। ਦੁਨੀਆ ਬੜੀ ਪ੍ਰੋਬਲਮ ਆਈ, ਮੁਸ਼ਕਿਲ ਹੋ ਜਾਂਦੀ ਹੈ, ਹਰ ਇੱਕ ਚੀਜ਼ ਤੰਗੀ ਆ ਜਾਂਦੀ ਹੈ। ਠੀਕ ਹੈ। ਹਾਂ।
ਬਾਈ ਜੀ, ਤੁਸੀਂ ਵੀ ਇਸੇ ਪਿੰਡ ਦੇ?
ਹਾਂਜੀ, ਨਹੀਂ, ਮਾਲੂਵਾਲ ਪਿੰਡ।
ਬਾਈ ਜੀ, ਅੱਜ ਤੁਸੀਂ ਬੈਂਕ 'ਚ ਪਹੁੰਚੇ ਹੋ, ਕੀ ਮਾਹੌਲ ਲੱਗ ਰਿਹਾ? ਕਿਉਂਕਿ ਆਮ ਦਿਨਾਂ ਨਾਲੋਂ ਭੀੜ ਜ਼ਿਆਦਾ ਲੱਗ ਰਹੀ ਹੈ ਇੱਥੇ।
ਹਾਂਜੀ ਹਾਂਜੀ, ਬਹੁਤ ਭੀੜ ਅੱਗੇ ਨਾਲੋਂ, ਅੱਗੇ ਕਾਫੀ।
ਕੀ ਕਾਰਨ ਕੀ ਸਮਝ ਰਹੇ ਹੋ?
ਕਾਫੀ ਇਹੋ ਜਿਹੜੀ ਆਪਣੀ ਭਾਰਤ ਨੇ ਕੱਲ ਕਾਰਵਾਈ ਕੀਤੀ ਆ ਪਾਕਿਸਤਾਨ ਦੇ ਬਰਖਲਾਫ, ਤੇ ਉਸ ਦਾ ਕਾਰਨ ਆ ਜੰਗ ਦੇ ਆਸਾਰ ਬਣ ਰਹੇ ਨੇ, ਮਤਲਬ ਲੱਗਣ ਦੇ ਤੇ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਰਿਹਾ?
ਹਾਂਜੀ ਹਾਂਜੀ, ਡਰ ਦਾ ਮਾਹੌਲ ਹੈ ਆ, ਮਤਲਬ ਜੰਗ ਲੱਗ ਸਕਦੀ ਆ।
ਜੀ ਬਿਲਕੁਲ, ਲੋਕ ਜ਼ਰੂਰ ਡਰੇ ਸਹਿਮੇ ਦਿਖਾਈ ਦੇ ਰਹੇ ਨੇ, ਕਿਉਂਕਿ ਫਿਲਹਾਲ ਦੀ ਗੱਲ ਕਰੀਏ ਤਾਂ ਪਹਿਲਗਾਮ ਦੀ ਘਟਨਾ ਤੋਂ ਬਾਅਦ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਭਾਰਤ ਦੇਸ਼ ਨੇ ਪਾਕਿਸਤਾਨ ਤੇ ਕਰ ਦਿੱਤੀ ਹੈ, ਮਗਰ ਹੁਣ ਦੀ ਗੱਲ ਕਰੀਏ ਤਾਂ ਹੁਣ ਜਿਹੜੇ ਬੈਂਕਾਂ ਦੇ ਵਿੱਚ ਜਿਹੜੀ ਭੀੜ ਹੈ ਆਮ ਦਿਨਾਂ ਨਾਲੋਂ ਵੱਧ ਦਿਖਾਈ ਦੇ ਰਹੀ ਹੈ। ਪਿੰਡ ਭਕਨਾ 'ਚ ਮੌਜੂਦ ਹਾਂ। ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਜਿਹੜੀ ਭੀੜ ਹੈ ਬਹੁਤ ਘੱਟ ਹੁੰਦੀ ਹੈ, ਮਗਰ ਫਿਲਹਾਲ ਦੀਆਂ ਜਿਹੜੀ ਤਸਵੀਰਾਂ ਇਹ ਦੱਸ ਰਹੀਆਂ ਨੇ ਕਿ ਪਿੰਡ ਭਕਨਾ ਦੇ ਵਿੱਚ ਜਿਹੜੀ ਤਸਵੀਰ ਦਿਖਾਈ ਦੇ ਰਹੀ ਹੈ, ਇਸ ਦੇ ਵਿੱਚ ਮਾਹੌਲ ਜਿਹੜਾ ਜ਼ਰੂਰ ਤਣਾਅਪੂਰਨ ਬਣਿਆ ਹੋਇਆ ਤੇ ਲੋਕਾਂ ਦੇ ਨਾਲ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ। ਸੋ ਤੁਸੀਂ ਦੇਖੋ ਕਿ ਆਮ ਦਿਨਾਂ ਨਾਲੋਂ ਇੱਥੇ ਜਿਹੜੀ ਭੀੜ ਹੈ ਉਹ ਕਿਤੇ ਵੱਧ ਦਿਖਾਈ ਦੇ ਰਹੀ ਹੈ। ਸੋ ਲਗਾਤਾਰ ਜਿਹੜੀ ਗੱਲਬਾਤ ਅਸੀਂ ਪਿੰਡ ਦੇ ਲੋਕਾਂ ਨਾਲ ਕੀਤੀ ਹੈ ਪਿੰਡ ਦੇ, ਕਿਉਂਕਿ ਇੱਥੋਂ ਦੀ ਗੱਲ ਕਰੀਏ, ਪਿੰਡ ਭਕਨਾ ਤੋਂ ਬਿਲਕੁਲ ਅਟਾਰੀ ਵਾਹਗਾ ਸਰਹੱਦ ਦੀ ਗੱਲ ਕਰਦੇ ਹਾਂ ਤਾਂ ਮਹਿਜ਼ 12 ਕਿਲੋਮੀਟਰ ਦੀ ਦੂਰੀ ਹੈ ਤੇ ਪਿੰਡ ਦੇ ਵਿੱਚ ਜਿਹੜੇ ਮਾਹੌਲ ਹੈ ਉਸ ਨੂੰ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ ਤੇ ਲੋਕ ਜ਼ਰੂਰ ਕਹਿ ਰਹੇ ਨੇ ਕਿ ਪਿੰਡ ਦੇ ਲੋਕ ਜਿਹੜੇ ਨੇ ਜ਼ਰੂਰ ਡਰੇ ਸਹਿਮੇ ਦਿਖਾਈ ਦੇ ਰਹੇ ਨੇ। ਫਿਲਹਾਲ ਜਿਹੜੀਆਂ ਤਸਵੀਰਾਂ ਨੇ ਪਿੰਡ ਭਕਨਾ ਤੋਂ ਸਾਂਝੀਆਂ ਕੀਤੀਆਂ ਨੇ। ਕੈਮਰਾਮੈਨ ਮਨੋਜ ਨਾਲ ਮੈਂ ਵਾਨੋ, Live Punjabi TV, Amritsar.